ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਦਾ ਸਕਰੀਨ ਤੇ ਚੱਲਦਾ ਰਹਿਣਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਿੰਡ ਭੰਮੀਪੁਰਾ ਆਏ ਹਾਂ ਜੀ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਲੁਧਿਆਣਾ, ਨੇੜੇ ਗੁਰਦੁਆਰਾ ਸਾਹਿਬ ਮਹਿਤਿਆਣਾ ਸਾਹਿਬ।
ਮੇਤਨਾ ਸਾਹਿਬ।
ਠੀਕ ਹੈ ਜੀ। ਤੇ ਅੱਜ ਆਪਾਂ ਤੁਹਾਡੇ ਵਾਸਤੇ ਚੰਗਾ ਨਗੀਨਾ ਲੈ ਕੇ ਆਏ ਹਾਂ ਜੀ, ਸਪੈਸ਼ਲ ਚੱਲ ਕੇ ਆਏ ਹਾਂ ਦੂਰ ਵੀਡੀਓ ਬਣਾਉਣ ਤੇ। ਠੀਕ ਹੈ ਜੀ, ਚੰਗੇ ਰਿਕਾਰਡ ਵਾਲੀ ਬਾਈ ਦੀ ਹਰਿਆਣੇ ਚੋਂ ਪਰਚੇਜ ਕੀਤੀ ਵੀ ਹੈ, ਕੋਈ ਕਹਿਣ ਦੀ ਗੱਲ ਨਹੀਂ, ਘਰ ਦੀ ਝੋਟੀ ਹੈ, ਕੋਈ ਵਪਾਰ ਦਾ ਕੰਮ ਨਹੀਂ। ਗੱਲਬਾਤ ਬਾਈ ਨਾਲ ਕਰਾਵਾਂਗੇ, ਸਾਰੀ ਡਿਟੇਲ ਪੁੱਛ ਕੇ ਦੱਸਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਹਾਂਜੀ, ਠੀਕ ਆ, ਵਧੀਆ ਫਿਰ।
ਪਹਿਲਾਂ ਤਾਂ ਨਾਮ ਬੋਲੋ ਜੀ ਆਪਣਾ।
ਮੇਰਾ ਨਾਮ ਸਰਜੀਤ ਸਿੰਘ ਜੀ, ਪਿੰਡ ਭੰਮੀਪੁਰਾ, ਹਾਂ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ, ਨੇੜੇ ਗੁਰਦੁਆਰਾ ਮਹਿਤਿਆਣਾ ਸਾਹਿਬ।
ਪਿੰਡ ਜੀ? ਠੀਕ ਹੈ ਜੀ, ਪਿੰਡ ਭੰਮੀਪੁਰਾ, ਜ਼ਿਲ੍ਹਾ ਤੇ ਨੇੜੇ ਤੇੜੇ ਜੀ ਆਪਣੇ ਮਹਿਤਿਆਣਾ ਸਾਹਿਬ, ਮਸ਼ਹੂਰ ਗੁਰਦੁਆਰਾ ਸਾਹਿਬ ਆ ਹਨਾ ਜੀ ਇਹ।
ਹਾਂਜੀ ਹਾਂਜੀ।
ਤੇ ਨੰਬਰ ਬੋਲੋ ਜੀ ਪਹਿਲਾਂ,
9872322051 ਜੀ।
ਦੁਬਾਰਾ ਫਿਰ ਬੋਲ ਦਿਓ।
9872322051।
9872322051, ਪਿੰਡ ਭੰਮੀਪੁਰਾ।
ਹਾਂਜੀ
ਅੱਜ ਆਪਾਂ ਇੱਕ ਨਗ ਦਿਖਾਉਣਾ ਜੀ ਘਰ ਦਾ।
ਹਾਂਜੀ, ਇੱਕੋ ਹੀ ਨਗ ਦਿਖਾਉਣਾ ਹੈ। ਆਪਾਂ ਹਰਿਆਣੇ ਚੋਂ ਲਿਆਂਦੀ ਸੀ ਪਹਿਲੇ ਸੂਏ ਝੋਟੀ, ਤੇ ਹੁਣ ਇਹਨੇ ਤੀਜੇ ਸੂਏ ਸੂਣਾ।
ਹਾਂਜੀ, ਹੁਣ ਕਿਹੜਾ ਸੂਆ ਸੂੰਦੀ? ਪਹਿਲੇ ਸੂਏ ਕਿੰਨੇ ਦੁੱਧ ਦਿੱਤਾ ਸੀਗਾ ਨੇ?
ਪਹਿਲੇ ਸੂਏ ਨੇ 13 ਕਿਲੋ ਦੁੱਧ ਦਿੱਤਾ, ਦੂਜੇ ਸੂਏ ਘਰੇ ਹੀ ਚੋਈ ਆਪਾਂ 16 ਕਿਲੋ ਦੁੱਧ ਦਿੱਤਾ, ਹੁਣ ਇਹਨੇ ਤੀਜੇ ਸੂਏ ਸੂਣਾ ਅੱਗੇ।
ਦੂਜੇ ਸੂਏ? ਉਹ 16 ਤੋਂ ਪਲੱਸ ਹੀ ਦਿਓ ਐਤਕੀ ਹੈ ਨਾ ਜੀ।
ਹਾਂਜੀ, ਤੇ ਐਤਕੀ ਇਹਦੇ ਦਿਨ 14 ਤਰੀਕ ਨੂੰ ਪੂਰੇ ਹੁੰਦੇ ਆ, ਜੇ ਵੱਧ ਲੈ ਜੇ 11 ਹੋ ਗਈ, ਵੱਧ ਲੈ ਜੇ ਇਹ 5-4 ਦਿਨ ਵੱਧ ਹੀ ਲੈਂਦੀ ਹੈ ਜਾਣੀ
ਤੇ ਬਾਕੀ ਦਾ ਕੋਈ ਬੱਚਾ? 14 ਨੂੰ ਅੱਜ ਤਰੀਕ ਹੋ ਗਈ ਜੀ 11 ਹੋ ਗਈ ਜੀ ਅਜੇ 12ਵੇਂ ਮਹੀਨੇ। ਠੀਕ ਹੈ ਜੀ, 12ਵੇਂ ਮਹੀਨੇ ਦੀ 11 ਤਰੀਕ 2024।
24। ਹਾਂਜੀ
ਠੀਕ ਹੈ ਜੀ। ਤੇ ਬਾਕੀ ਦਾ ਐਤਕੀ ਤੀਜਾ ਸੂਆ ਸੂੰਦੀ ਹੈ ਨਾ।
ਹਾਂ।
ਬੱਚਾ ਹੈਗਾ ਜੀ ਕੋਈ ਇਹਦਾ?
ਨਹੀਂ, ਬੱਚਾ ਇਹਦਾ ਪਹਿਲਾ ਕੱਟਾ ਸੀ, ਵੇਚਤਾ ਸੀ, ਦੂਜਾ ਵੀ ਕੱਟਾ ਮਰ ਗਿਆ ਸੀਗਾ।
ਸਪੈਰ ਹੋ। ਹਾਂ, ਠੀਕ ਆ। ਆ ਦੇਖੋ ਜੀ, ਪਸ਼ੂ ਚੰਗੇ ਖੜੇ ਆ ਬਾਈਆਂ ਦੇ। ਠੀਕ ਹੈ ਜੀ, ਘਰ ਦੇ ਪਸ਼ੂ ਤਿਆਰ ਹੁੰਦੇ ਆ ਤੇ ਵੇਚਦੇ ਆ। ਠੀਕ ਹੈ ਜੀ। ਤੇ ਹੁਣ ਆਪਾਂ ਇਹਦੀ ਗੱਲ ਕਰ ਲਈਏ, ਐਤਕੀ ਦੇ ਦੂ 16 ਤੋਂ ਪਲੱਸ ਦੁੱਧ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਲੰਮਾ ਸਮਾਂ ਦੁੱਧ ਦਿੰਦੀ ਹੈ ਜੀ।
ਹਾਂਜੀ, ਇਹ ਬਸ ਛੱਡਣੀ ਪੈਂਦੀ ਹੈ ਜੀ, ਡਰਾਈ ਆਪ ਕਰਨੀ ਪੈਂਦੀ ਹੈ 8-7 ਮਹੀਨੇ, 8 ਮਹੀਨੇ, ਯਾਨੀ 4-5 ਕਿਲੋ 8 ਕਿਲੋ ਤੇ ਡਰਾਈ ਕਰਨੀ ਪੈਂਦੀ ਹੈ।
ਖੋਲੋ ਇਹਦਾ ਤੋਰਾ ਤਾਰਾ ਕਰਾਈਏ ਚੈੱਕ। ਆਹ ਦੇਖੋ ਜੀ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਬਾਕੀ ਮਿਲਕ ਵੇਨ ਦੇਖੋ, ਰੱਸਾ ਪੈਪ ਵਰਗੀ ਸਟਰੋਂਗ ਆਉਂਦੀ ਆ, ਕੋਈ ਇਹੋ ਜਿਹੀ ਗੱਲ ਨਹੀਂ। ਪੂਛ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ, ਚਾਰ ਵੀ ਵਾਲ ਚਿੱਟੇ ਨਹੀਂ ਹੈਗੇ। ਠੀਕ ਹੈ ਜੀ। ਤੇ ਬਾਕੀ ਦਾ ਰੇਲ ਗੱਡੀ ਦੇ ਇੰਜਣ ਜਿੱਡੀ ਝੋਟੀ ਆ, ਦੇਖੋ ਸੀਲ ਸਾਊ ਫੁੱਲ, ਕੱਦ ਕਾਠ ਜੱਕ ਕੇ ਨਾ ਆਇਓ, ਆਪਾਂ ਤੁਹਾਨੂੰ ਫੇਰ ਕਹਿਣ ਲੱਗੇ ਆ ਦੁਬਾਰਾ, ਵੱਡੇ ਸਾਈਜ਼ ਦੀ ਝੋਟੀ ਹੈ ਜੀ। ਤੋਰਾ ਤਾਰਾ ਤੁਹਾਨੂੰ ਸਮਾਰ ਕੇ ਕਰਾਵਾਂ ਚੈੱਕ। ਕੋਈ ਭਾਰ ਦੀ, ਕੋਈ ਥਣ ਦੀ, ਸਭ ਕਾਹੇ ਦੀ ਗੰਢ ਮਰੋੜੀ ਦੀ ਬਾਈ ਕਹਿੰਦਾ ਗਰੰਟੀ ਹੋਊਗੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕੋਈ ਵੀ ਨੁਕਸ ਹੋਵੇ ਝੋਟੀ ਦੇ ਵਿੱਚ। ਲਿਆਓ ਜੀ।
ਕੋਈ ਸਭ ਤਰ੍ਹਾਂ ਦੀ ਗਰੰਟੀ।
ਠੀਕ ਹੈ ਜੀ। ਬਾਕੀ ਤਾਂ ਬਾਈ ਦੇ ਬੱਚੇ ਬਾਹਰ ਹੈਗੇ ਆ। ਠੀਕ ਹੈ ਜੀ। ਤੇ ਉਸ ਹਿਸਾਬ ਨਾਲ ਪਸ਼ੂ ਜ਼ਿਆਦੇ ਆ ਤੇ ਜਿਵੇਂ ਜਿਵੇਂ ਤਿਆਰ ਹੋਈ ਜਾਂਦੇ ਆ। ਅੱਗੇ ਵੀ ਮੈਂ ਇੱਕ ਵੀਡੀਓ ਕਰਕੇ ਗਿਆ ਇਹਨਾਂ ਦੀ ਘਰ ਦੀਆਂ ਮੱਝਾਂ ਦੀ, ਤੇ ਅੱਜ ਫੇਰ ਆਪਾਂ ਪਹੁੰਚੇ। ਤੇ ਪਿੱਠ ਪੁੜਾ ਦੇਖੋ, ਤਾਂ ਭਾਵੇਂ ਮੰਜਾ ਡਾਲੋ, ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕਿਤੋਂ ਖੁੰਝੀ ਵੀ ਹੋਵੇ ਕਿਸੇ ਪਾਸੋਂ ਵੀ, ਕੋਈ ਸ਼ੈਡ ਨਹੀਂ ਥਣਾਂ ਦੇ ਵਿੱਚ, ਕੋਈ ਕੁਛ ਨਹੀਂ, ਇੱਕੋ ਬੈਲੈਂਸ ਸਾਰਿਆਂ ਦਾ ਇੱਕੋ ਜਿਹਾ। ਠੀਕ ਹੈ ਜੀ, ਇੱਕੋ ਸ਼ੇਪ ਸਾਰੇ ਥਣਾਂ ਦੀ ਆ। ਦੇਖੋ ਜੀ, ਨੇੜੇ ਤੋਂ ਸਾਹਮਣੇ ਵਾ ਕਰਾਵਾਂ ਚੈੱਕ। ਤੇ ਅਮਰੀਕਨ HF ਵਹਿੜਾਂ ਵਰਗਾ ਹਵਾਨਾ ਤਿਆਰ ਕਰੀ ਫਿਰਦੀ ਹੈ ਕਰਮ ਵਾਲੀ, ਤੇ ਹੁਣ ਵੀ ਕਰ ਲੈਣਾ ਇਹਨੇ ਗਾਂ, ਕਰੀ ਵੀ ਬਥੇਰਾ ਫਿਰਦੀ ਆ। ਬਾਕੀ ਦੀ ਗੱਲ ਰੇਟ ਵੀਡੀਓ ਦੇ ਵਿੱਚ ਹੀ ਪੁੱਛ ਕੇ ਦੱਸਾਂਗੇ। ਤੇ ਚੰਗੇ ਰਿਕਾਰਡ ਵਾਲੀ ਝੋਟੀ ਹੈ ਜੀ। ਠੀਕ ਹੈ ਜੀ, ਬੰਨ ਲਓ ਬਾਈ ਜੀ।
ਫੇਸ ਫੇਰ ਕਰੋ ਚੈੱਕ। ਤੇ ਰੀਜਨਲ ਤੀਜਾ ਸੂਆ ਜੀ, ਕੋਈ ਦੂਜਾ ਨਹੀਂ ਹੈਗਾ, ਕੋਈ ਚੌਥਾ ਨਹੀਂ ਹੈਗਾ, ਠੀਕ ਆ ਜੀ। ਰੀਜਨਲ ਤੀਜਾ ਸੂਆ। ਤੇ ਥਣ ਲੇਵਾ ਆਪਾਂ ਨੇੜੇ ਤੋਂ ਫੇਰ ਤੁਹਾਨੂੰ ਚੈੱਕ ਕਰਾਵਾਂਗੇ। ਆ ਦੇਖੋ ਜੀ, ਟਿਕਾ ਕੇ ਕਰੋ ਪਿੱਠ ਪੂੜਾ ਚੈੱਕ। ਤੇ ਆਹ ਦੇਖੋ, ਚਾਰ ਵੀ ਵਾਲ ਪੂਛ ਦੇ ਵਿੱਚ ਨਹੀਂ ਚਿੱਟੇ ਹੈਗੇ, ਠੀਕ ਹੈ ਜੀ। ਥਣ ਲੇਵਾ ਕਰੋ ਨੇੜੇ ਤੋਂ ਚੈੱਕ। ਤੇ ਦਿਨ ਬਾਕੀ ਆ ਇਹਦੇ ਹਜੇ, ਕਿੰਨੀ ਤਰੀਕ ਨੂੰ ਦੱਸਿਆ ਜੀ ਦਿਨ ਪੂਰੇ?
14 ਤਰੀਕ ਨੂੰ ਦਿਨ ਪੂਰੇ ਹੁੰਦੇ ਆ ਜੀ।
4-5 ਤਾਂ ਇਹਦੇ ਦਿਨ ਬਾਕੀ ਹੈ ਜੀ, ਬਾਕੀ ਉੱਤੇ ਵੀ ਲੈ ਆ ਦੇਖੋ ਇਹ ਲੇਵਾ।
ਉੱਤੇ ਵੀ 4 ਦਿਨ ਉੱਤੇ ਲੈ ਜਾਂਦੀ ਹੈ।
ਤੇ ਹੁਣ ਅੰਕਲ ਜੀ ਇਹਦਾ ਰੇਟ ਜਾਇਜ਼ ਜਾਵਾ ਜਮਾ ਲੈਣ ਦੇਣੀ ਦੱਸ ਦਿਓ।
ਲੈਣ ਦੇਣੀ ਹੈ ਜੀ 1,45,000।
1,45,000 ਚੋਂ ਐ ਤਾਂ ਨਹੀਂ ਵੀ ਲਕੀਰ ਆ, ਮਾਨਤਾਨ ਤਾਂ ਹੋਊਗਾ?
ਥੋੜਾ ਬਹੁਤ ਮਾਨਤਾਨ ਕਰਾਂਗੇ
ਘਰੇ ਆਏ ਗਏ ਦਾ, ਠੀਕ ਹੈ। ਤੇ ਇਧਰੋਂ ਵੀਰੇ ਜਿਵੇਂ ਲੁਧਿਆਣੇ ਜ਼ਿਲ੍ਹੇ ਵਾਲੇ ਬਾਈ ਆਪਾਂ ਨੂੰ ਫੋਨ ਕਰਦੇ ਰਹਿੰਦੇ ਆ, ਤੁਹਾਡੀ ਖਾਤਰ ਇਧਰੋਂ ਵੀਡੀਓ ਕਵਰ ਕਰਤੀ ਹੈਗੀ। ਨੇੜੇ ਤੇੜੇ ਮੋਗਾ ਹੋ ਗਿਆ, ਲੁਧਿਆਣਾ ਹੋ ਗਿਆ, ਇਧਰ ਨੇੜੇ ਪੈਂਦਾ ਜੀ, ਹਨਾ?
ਜਗਰਾਉਂ ਨੇੜੇ ਪੈਂਦਾ।
ਜਗਰਾਉਂ ਨੇੜੇ ਪੈਂਦੀ ਆ। ਤੇ ਇਧਰੋਂ ਰਾਏਕੋਟ ਵਾਲੇ ਵੀਰ ਵੀ ਸੰਪਰਕ ਬਾਈ ਨਾਲ ਕਰ ਸਕਦੇ ਆ, ਠੀਕ ਆ ਜੀ। ਤੇ ਇਧਰੋਂ ਰਾਮਾ ਰੂਮਾ ਆ ਗਿਆ, ਇਹ ਵੀ ਬਾਈ ਨਾਲ ਸੰਪਰਕ ਕਰ ਸਕਦੇ ਆ, ਸਾਰੇ ਪਿੰਡ ਨੇੜੇ ਪੈਂਦੇ ਆ ਜਿਹੜੇ। ਕਿਉਂਕਿ ਇਧਰੋਂ ਮੈਨੂੰ ਬਹੁਤ ਫੋਨ ਆਉਂਦੇ ਆ ਵੀ ਬਾਈ ਵੀਡੀਓ ਕਵਰ ਕਰਕੇ ਦਿਓ, ਅੱਜ ਮੌਕਾ ਮਿਲਿਆ ਤੇ ਆਪਾਂ ਕਰਕੇ ਦੇਤੀ। ਤੇ ਨੰਬਰ ਫੇਰ ਬੋਲ ਦਿਓ ਜੀ।
9872322051।
9872322051, ਪਿੰਡ ਭੰਮੀਪੁਰਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ।
ਜਗਰਾਉਂ,
ਤੇ 1,45,000 ਚੋਂ ਮਾਨਤਾਨ ਹੋ ਜਾਣਾ। ਦੁੱਧ ਬਾਈ ਕਹਿੰਦਾ ਤੀਜੇ ਸੂਏ 16 ਕਿਲੋ ਦਾ ਦਿੱਤਾ ਵਾ।
ਦੂਜੇ।
ਦੂਜੇ ਸੂਏ, ਸੌਰੀ।
16 ਕਿਲੋ ਦਿੱਤਾ ਐਤਕੀ ਤੀਜੇ ਸੂਏ।
ਤੀਜੇ ਸੂਏ ਨੇ ਦੁੱਧ 16 ਤੋਂ ਬਾਈ ਕਹਿੰਦਾ ਆਪਾਂ 16 ਕਹਿ ਕੇ ਦੇਵਾਂਗੇ, ਪਲੱਸ ਦੇਊ। ਤੇ ਆ ਦੇਖੋ ਮਿਲਕ ਵੇਨ ਕਰੋ ਚੈੱਕ, ਰੱਸਾ ਪੈਪ ਵਰਗੀ, ਫੇਸ ਇੱਕ ਨੰਬਰ। ਤੇ ਬਾਕੀ ਦਾ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।